ਸਤਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਪਾਤਸ਼ਾਹ ਜੀਆਂ ਦੀ ਬਖਸ਼ੀ ਹੋਈ ਫਤਿਹ ਬੁਲਾਓ। ਸਾਰੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਜੋ ਨਿਤਾ ਪ੍ਰਤੀ ਸਾਂਝਾ ਕਰ ਰਹੇ ਹਾਂ, ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਡਾਕਟਰ ਸਾਹਿਬ, ਤਿੰਨਾਂ ਦੀ ਅਨੋਖੀ ਅਨੂਠੀ ਰਚਨਾ ਸ੍ਰੀ ਗੁਰੂ ਨਾਨਕ ਚਮਤਕਾਰ, ਉਸ ਗ੍ਰੰਥ ਦਾ ਵਿਚਾਰ ਆਪਾਂ ਸੁਣ ਪੜ੍ਹ ਰਹੇ ਹਾਂ। ਇੱਕ ਪਰਿਵਾਰ ਆਪਣੇ ਘਰ ਵਿੱਚ ਸ਼ਾਮ ਦੇ ਸਮੇਂ ਪ੍ਰਸ਼ਾਦਾ ਪਾਣੀ ਛਕ ਕੇ ਵਿਹਲਾ ਹੋ ਕੇ ਕੋਠੇ ਦੀ ਛੱਤ ਉੱਪਰ ਬੈਠਾ ਹੈ, ਜਿਸ ਦੇ ਵਿੱਚ ਬੱਚੇ ਵੀ, ਬੱਚੀਆਂ ਵੀ, ਨੌਜਵਾਨ ਵੀ, ਬਜ਼ੁਰਗ ਵੀ ਸਾਰੇ ਸ਼ਾਮਲ ਹਨ। ਔਰ ਇੱਕ ਨੌਜਵਾਨ ਜੋ ਐਮ ਏ ਪਾਸ ਪੜ੍ਹਿਆ ਹੋਇਆ ਉਸ ਪਰਿਵਾਰ ਦਾ, ਉਹ ਵੀ ਬੈਠਾ ਹੈ। ਸੋ ਉੱਥੇ ਵਿਚਾਰਾਂ ਚੱਲ ਰਹੀਆਂ ਹਨ ਕਿ ਕੇਵਲ ਨਿਰੇ ਖੁਸ਼ਕ ਗਿਆਨ ਨਾਲ ਗੱਲ ਨਹੀਂ ਬਣਦੀ, ਔਰ ਜੋ ਕਰਮ ਧਰਮ ਹੈ, ਜਪ ਤਪ ਹੈ, ਬੰਦਗੀ ਹੈ, ਨਿਮਰਤਾ ਭਾਵ, ਦੈਵੀ ਗੁਣ ਜਿਹੜੇ ਹਨ ਉਹ ਮਨੁੱਖ ਵਿੱਚ ਜ਼ਰੂਰੀ ਹਨ। ਇਹ ਵਿਚਾਰ ਉੱਥੇ ਚੱਲ ਰਹੀ ਹੈ, ਕੱਲ੍ਹ ਤੱਕ ਆਪਾਂ ਸੁਣੀ ਆ। ਆਓ ਜੀ ਅੱਜ ਅੱਗੇ ਸਰਵਣ ਕਰੀਏ। ਪਹਿਲਾਂ ਪੰਜ ਵਾਰ ਸਤਨਾਮ ਵਾਹਿਗੁਰੂ ਜਪੀਏ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਪਰਿਵਾਰ ਦੇ ਮੈਂਬਰ ਬੈਠ ਕਰਕੇ ਵਿਚਾਰਾਂ ਕਰ ਰਹੇ ਹਨ।
ਵੱਡੀ ਭੈਣ ਬੋਲੀ, ਵੀਰ ਜੀ, ਬਾਪੂ ਜੀ ਨੇ ਡਾਢੀ ਸੋਹਣੀ ਗੱਲ ਆਖੀ ਹੈ ਤੇ ਡਾਢੀ ਉੱਚੀ ਆਖੀ ਹੈ, ਚਾਹੋ ਸਾਰੀ ਤਾਂ ਸਾਡੀ ਸਮਝ ਤੋਂ ਉਚੇਰੀ ਹੈ, ਪਰ ਮੇਰੀ ਨਿੱਕੀ ਜਿਹੀ ਗੱਲ ਇਸ ਵਿੱਚੋਂ ਵੀ ਨਿਕਲੀ ਹੈ ਕਿ ਅਦੋਸ਼ ਚਾਵਾਂ ਤੇ ਸਵਾਦਾਂ ਦਾ ਤਿਆਗ ਕਰਨਾ ਇਹ ਕੋਈ ਤਰੱਕੀ ਵਾਲੀ ਗੱਲ ਨਹੀਂ। ਸੋ ਮੈਂ ਇੱਕ ਇਹੋ ਜਿਹੀ ਗੱਲ, ਪਰ ਔਭੜਾਂ ਵਾਲੀ ਗੱਲ ਕਰਦੀ ਹਾਂ। ਗੱਲ ਚੱਲੀ ਸੀ ਬੁਝਾਰਤਾਂ ਦੀ, ਸੋ ਮੈਂ ਇੱਕ ਬੁਝਾਰਤ ਉੱਚੀ ਕਿਸਮ ਦੀ ਪਾਉਣੀ ਆ, ਤੁਸੀਂ ਉਸ ਨੂੰ ਖੋਲੋ, ਜਿਸ ਵਿੱਚ ਅਕਲ ਵੀ ਖਰਚ ਹੋਵੇ ਤੇ ਸਵਾਦ ਵੀ ਆਵੇ। ਮਨ ਦਾਤਾਂ ਖਿਆਲ ਜਾਵੇ ਸਤਿਗੁਰਾਂ ਦੇ ਪਿਆਰ ਵੱਲ, ਉਹਨਾਂ ਦੀ ਕਰਨੀ ਮਿਹਰ ਵੱਲ ਤੇ ਖੁੱਲੇ ਬੁਝਾਰਤ। ਵੱਡੇ ਸਰਦਾਰ ਜੀ ਬੋਲੇ, ਚੰਗੀ ਗੱਲ ਹੈ, ਪਾਓ ਅਸੀਂ ਵੀ ਸੁਣੀਏ। ਵੱਡੇ ਵੀਰ ਜੀ ਬੋਲੇ, ਪਿਤਾ ਜੀ ਨੇ ਬੜੀ ਸੋਹਣੀ ਅਮੋਲਕ ਸੁਮੱਤ ਦਿੱਤੀ ਹੈ ਤੇ ਭੈਣ ਜੀ ਨੇ ਸੋਹਣੀ ਡੌਲ ਫੜੀ ਹੈ, ਆਓ ਫਿਰ ਪਾਓ ਬੁਝਾਰਤ। ਭੈਣ ਨੇ ਬੁਝਾਰਤ ਪਾਈ ਆ, ਵੀਰ ਜੀ ਮਿਥ ਲਓ। ਮਿਥ ਲਓ ਮਤਲਬ ਫਰਜ਼ ਕਰੋ ਕਿ ਸੂਰਜ ਪ੍ਰਕਾਸ਼ ਸੂਰਜ ਲੋਕ ਦੀ ਸੈਰ ਨੂੰ ਚੜ ਗਿਆ, ਜਨਮ ਸਾਖੀਆਂ ਕਲਪ ਬ੍ਰਿਛਾਂ ਦੀਆਂ ਸ਼ਾਖਾਂ ਵਿੱਚ ਲੁਕ ਬੈਠੀਆਂ, ਗੁਰ ਵਿਲਾਸ ਗੁਰਪੁਰੀ ਦੀ ਯਾਤਰਾ ਨੂੰ ਚਲੇ ਗਏ, ਪੰਥ ਪ੍ਰਕਾਸ਼ ਧਰੂ ਚਾਨਣੇ ਵਿੱਚ ਉਸ ਦੀਆਂ ਰਿਸ਼ਮਾਂ ਦੇ ਓਹਲੇ ਜਾ ਲੁਕੇ, ਪਰਚੀਆਂ ਪ੍ਰਸੰਗ ਸਾਰੇ ਅਨਲੱਭ ਬਾਗ ਵਿੱਚ ਲੁਕ ਗਏ, ਭਾਈ ਗੁਰਦਾਸ ਜੀ ਤੇ ਭਾਈ ਨੰਦ ਲਾਲ ਜੀ ਦੀਆਂ ਪੋਥੀਆਂ ਅਰਸ਼ੀਂ ਚਲੀਆਂ ਗਈਆਂ, ਅੰਨਿਆ ਦੇਸੀ ਤੇ ਅੰਨੀ ਭਾਸ਼ਾ ਦੇ ਸਾਰੇ ਲੇਖ ਲੋਪ ਹੋ ਗਏ। ਫੇਰ ਵੀ ਤੁਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਬਤ ਸਾਨੂੰ ਕੁਝ ਦੱਸ ਸਕੋਗੇ ਕਿ ਨਹੀਂ? ਮਤਲਬ ਗੱਲ ਸ਼ੁਰੂ ਕੀਤੀ ਕਿ ਸੂਰਜ ਪ੍ਰਕਾਸ਼, ਗੁਰਪ੍ਰਤਾਪ ਸੂਰਜ ਪ੍ਰਕਾਸ਼ ਜਿਹੜਾ ਸਾਡੇ ਧਰਮ ਦਾ ਸਭ ਤੋਂ ਵੱਡਾ ਇਤਿਹਾਸ ਦਾ ਗ੍ਰੰਥ ਆ, ਉੱਥੋਂ ਬੀਬੀ ਨੇ ਗੱਲ ਸ਼ੁਰੂ ਕੀਤੀ ਵੀ ਜਿੰਨੇ ਇਤਿਹਾਸ ਦੇ ਸਰੋਤ ਨੇ ਉਹ ਸਾਰੇ ਅਲੋਪ ਹੋ ਜਾਣ ਤਾਂ ਫੇਰ ਸਤਿਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਬਤ ਸਾਨੂੰ ਕੁਝ ਦੱਸ ਸਕੋਗੇ ਕਿ ਨਹੀਂ? ਇਹ ਬੁਝਾਰਤ ਪਾ ਦਿੱਤੀ ਹੈ। ਇਹ ਬੁਝਾਰਤ ਅੱਜ ਦੇ ਸਮੇਂ ਦੇ ਵਿੱਚ ਵੀ ਵੱਡੇ ਵੱਡੇ ਸਿਆਣਿਆਂ ਨੂੰ ਆ, ਜਿਹੜੇ ਕਿ ਮਹਾਨ ਵਿਦਵਾਨਾਂ ਦੇ ਗ੍ਰੰਥਾਂ ਵਿੱਚੋਂ ਦੋਸ਼ ਲੱਭ ਲੱਭ ਕੇ ਸੰਗਤ ਦੇ ਅੱਗੇ ਪੇਸ਼ ਕਰਦੇ ਆ, ਆਪਣੀ ਤਰਕ ਵਾਲੀ, ਕੁਤਰਕ ਵਾਲੀ ਤੇ ਖੋਟੀ ਬੁੱਧੀ ਦੇ ਨਾਲ, ਸ਼ਾਤਰ ਦਿਮਾਗ ਦੇ ਨਾਲ। ਹੁਣ ਇਹ ਸਵਾਲ, ਇਹ ਬੁਝਾਰਤ ਉਹਨਾਂ ਸਿਆਣਿਆਂ ਨੂੰ ਵੀ ਆ, ਜਿਵੇਂ ਇਹ ਲੜਕੀ ਨੇ ਬੁਝਾਰਤ ਪਾਈ ਹੈ ਆਪਣੇ ਵੱਡੇ ਭਰਾ ਨੂੰ ਜਿਹੜਾ ਐਮ ਏ ਪਾਸ ਉਸ ਸਮੇਂ ਦੇ ਵਿੱਚ, ਕਿਹਾ ਵੀ ਇਹ ਸਾਰੇ ਗ੍ਰੰਥ ਲੋਪ ਹੋ ਜਾਣ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਬਤ ਸਾਨੂੰ ਕੁਝ ਦੱਸ ਸਕੋਗੇ ਕਿ ਨਹੀਂ? ਫਿਰ ਇਹ ਸਵਾਲ ਆ ਜੀ।
ਵੀਰ ਨੇ ਕਿਹਾ, ਕਿਉਂ ਨਹੀਂ, ਮੈਨੂੰ ਸਾਰਾ ਜੀਵਨ ਯਾਦ ਹੈ। ਭੈਣ ਨੇ ਕਿਹਾ, ਇਉਂ ਨਹੀਂ, ਮਿਥ ਲਓ ਕਿ ਆਕਾਸ਼ ਤੋਂ ਕੋਈ ਅਪਸਰਾ ਆ ਕੇ, ਕੋਈ ਪਾਣੀ ਸਾਬਣ ਲਾ ਕੇ ਸਾਡੇ ਦਿਮਾਗ ਦੇ ਤਖਤੇ ਤੋਂ ਇਹ ਸਾਰੀ ਯਾਦ ਵੀ ਧੋ ਕੇ ਲੈ ਜਾਵੇ। ਮਤਲਬ ਯਾਦ ਤਾਂ ਤਾਂ ਹੀ ਹੈ ਨਾ ਜੇ ਇਹਨਾਂ ਗ੍ਰੰਥਾਂ ਦੇ ਵਿੱਚੋਂ ਕੁਝ ਸੁਣਿਆ ਪੜ੍ਹਿਆ ਹੈ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਤੇ ਕਿਤੇ ਇਹ ਦਰਜ ਨਹੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜਿਹੜਾ ਅਵਤਾਰ, ਪ੍ਰਕਾਸ਼, ਜਨਮ, ਉਹ ਨਨਕਾਣਾ ਸਾਹਿਬ ਰਾਏ ਭੋਏ ਦੀ ਤਲਵੰਡੀ ਤੇ ਹੋਇਆ, ਇਹ ਤੇ ਦਰਜ ਨਹੀਂ। ਇਹ ਜੋ ਆਪਣੇ ਯਾਦ ਹੈ ਸਾਰਿਆਂ ਦੇ, ਕਿਉਂ ਯਾਦ ਹੈ? ਕਿਉਂਕਿ ਆਪਾਂ ਇਹਨਾਂ ਗ੍ਰੰਥਾਂ ਦੇ ਵਿੱਚੋਂ ਹੀ ਸੁਣਿਆ ਹੋਇਆ। ਵੀ ਜੇ ਇਹ ਯਾਦ ਵੀ ਕੋਈ ਅਪਸਰਾ ਧੋ ਕੇ ਲੈ ਜਾਵੇ ਤਾਂ ਫੇਰ? ਵੀਰ ਜੀ ਨੇ ਕਿਹਾ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਂ ਜੁਗੋ ਜੁਗ ਅਟਲ ਸਾਡੇ ਪਾਸ ਹੋਣਗੇ ਨਾ। ਵੀਰ ਜੀ ਵੀਰ ਨੇ ਕਿਹਾ। ਭੈਣ ਨੇ ਕਿਹਾ, ਹਾਂ ਵੀਰ ਜੀ ਹਾਂ। ਵੀਰ, ਫੇਰ ਤਾਂ ਕਈ ਗੱਲਾਂ ਮੈਂ ਦੱਸ ਸਕਦਾ ਹਾਂ। ਭੈਣ ਕਹਿੰਦੀ ਹੈ, ਕਿਵੇਂ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਮਹਾਰਾਜ ਦੀ ਬਾਣੀ ਹੈ, ਜੀਵਨ ਤਾਂ ਹੈ ਨਹੀਂ। ਵੀਰ ਨੇ ਕਿਹਾ, ਠੀਕ ਹੈ, ਤੁਸਾਂ ਨੂੰ ਯਾਦ ਹੋਊ ਕਈ ਵਰ੍ਹੇ ਹੋਏ ਤਾਂ ਅਸੀਂ ਖਾਲਸਾ ਸਮਾਚਾਰ ਵਿੱਚ ਕਿਸੇ ਮੁੱਖ ਲੇਖ ਵਿੱਚ ਪੜ੍ਹਿਆ ਸੀ ਕਿ ਸਿੱਖ ਮਜ਼ਹਬ ਦਾ ਕੇਂਦਰੀ ਆਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਅਰਥਾਤ ਇਸ ਧਰਮ ਦੀ ਟੇਕ ਨਿਰੀ ਇਸ ਦੇ ਬਾਨੀਆਂ ਦੇ ਇਤਿਹਾਸ ਪਰ ਨਹੀਂ, ਸਗੋਂ ਉਸ ਬਾਣੀ ਪਰ ਹੈ ਜੋ ਵਾਹਿਗੁਰੂ ਤੋਂ ਗੁਰਾਂ ਨੂੰ ਅਨੁਭਵ ਹੋਈ ਤੇ ਗੁਰਾਂ ਨੇ ਸੰਸਾਰ ਨੂੰ ਦਿੱਤੀ ਹੈ ਅੱਗੇ। ਸੋ ਭਾਵੇਂ ਸੱਚਾ ਇਤਿਹਾਸ ਸਾਡੇ ਮਜ਼ਹਬ ਦੀ ਤਰੱਕੀ ਦਾ ਅਰ ਗਿਆਨ ਖੋਜ ਦਾ ਜ਼ਰੂਰੀ ਅੰਗ ਤਾਂ ਹੈ, ਪਰ ਕੇਂਦਰੀ ਆਧਾਰ ਇਹ ਧੁਰ ਕੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਹਨ। ਭੈਣ ਜੀ ਕਹਿਣ ਲੱਗੇ, ਅਸੀਂ ਹੋਰ ਪਾਸੇ ਟੁਰ ਪਏ। ਵੀਰ ਨੇ ਕਿਹਾ, ਨਹੀਂ ਜੀ, ਮੈਂ ਇਹੋ ਦੱਸਣ ਲੱਗਿਆ ਕਿ ਇਸ ਧੁਰ ਦੀ ਬਾਣੀ ਵਿੱਚ ਲੱਗਦੇ ਹੱਥ ਕਈ ਐਸੇ ਜ਼ਿਕਰ ਆ ਗਏ ਆ ਜਿਨ੍ਹਾਂ ਵਿੱਚੋਂ ਸਤਿਗੁਰਾਂ ਦੇ ਜੀਵਨ ਪਰ ਚਾਨਣਾ ਪੈਂਦਾ, ਸਗੋਂ ਇਸ ਵਿਸ਼ੇ ਤੇ ਅੰਦਰਲੀ ਉਗਾਹੀ ਮਿਲਦੀ ਹੈ। ਭੈਣ ਜੀ ਨੇ ਕਿਹਾ, ਇਹੋ ਬੁਝਾਰਤ ਤਾਂ ਮੈਂ ਪਾਈ ਹੈ, ਤੁਸੀਂ ਬੁੱਝੋ ਨਾ ਫਿਰ। ਵੀਰ ਨੇ ਕਿਹਾ, ਸਤ ਵਚਨ। ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਜੀ ਦਾ ਅਸਲੀ ਅੰਦਰਲਾ ਜੀਵਨ, ਉਹਨਾਂ ਦਾ ਮਨ, ਇਹ ਗੁਰਬਾਣੀ ਆ। ਜੇ ਕਿਸੇ ਸੱਚੇ ਪੁਰਖ ਦਾ ਹਿਰਦਾ ਹੁੰਦਾ ਜਿਵੇਂ, ਉਹੀ ਉਸ ਦੇ ਵਾਕ ਤੇ ਕੰਮ ਹੁੰਦੇ ਆ। ਜਿਹੜਾ ਸੱਚਾ ਪੁਰਖ ਹੈ, ਜਿਵੇਂ ਕਬੀਰ ਸਾਹਿਬ ਨੇ ਕਿਹਾ ਬਈ ਮਨ ਨਿਰਮਲ ਹੋ ਗਿਆ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਅੰਦਰੋਂ ਬਾਹਰੋਂ ਇੱਕੋ ਜਿਹਾ ਹੋ ਗਿਆ। ਉਹ ਹੈ ਕੋਈ ਸਤਪੁਰਖ, ਉਹਦੇ ਵਾਕ ਤੇ ਕੰਮ ਉਹੀ ਹੁੰਦੇ ਆ ਜੋ ਉਹਦਾ ਹਿਰਦਾ ਹੁੰਦਾ ਹੈ। ਮਤਲਬ ਜੋ ਹਿਰਦੇ 'ਚ ਉਹੀ ਬੋਲਦਾ ਹੈ, ਜੋ ਹਿਰਦੇ 'ਚ ਉਹੀ ਕੰਮ ਕਰਦਾ ਹੈ। ਜਿਵੇਂ ਸਾਨੂੰ ਪਿਤਾ ਜੀ ਨੇ ਸਮਝਾਇਆ ਸੀ ਤੇ ਮੈਨੂੰ ਬਾਣੀ ਪੜ੍ਹ ਕੇ ਆਪ ਵੀ ਥੋਹ ਪਿਆ, ਉਹ ਇਹ ਹੈ ਕਿ ਇਹ ਬਾਣੀ ਸਤਿਗੁਰ ਦਾ ਹਿਰਦਾ ਹੈ ਤੇ ਇਸ ਅਨੁਸਾਰ ਉਹਨਾਂ ਦੇ ਜੀਵਨ ਕਰਤੱਵ ਹਨ। ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਲਗਾਤਾਰ ਚਾਲ, ਇੱਕ ਲਗਾਤਾਰ ਰੂਪ, ਇੱਕ ਲਗਾਤਾਰ ਧੁਨ, ਇੱਕ ਲਗਾਤਾਰ ਅਮੂਰਤ ਮੂਰਤੀ ਹੈ, ਜਿਸ ਵਿੱਚ ਬੇਨਤੀ, ਬਿਰਹੋਂ ਨਿਰਮਲ ਭੈ, ਗਿਆਨ, ਸੇਵਾ, ਸ਼ਰਧਾ, ਪਿਆਰ, ਪ੍ਰੇਮ, ਭਗਤੀ ਦੇ ਅਨੇਕ ਰੰਗ ਰੰਗ ਹਨ।
ਹਾਂ, ਇਸ ਵਿੱਚ ਲਗਾਤਾਰ ਸੰਗੀਤ, ਇੱਕ ਲਗਾਤਾਰ ਕਾਵਿ ਰਸ, ਇੱਕ ਲਗਾਤਾਰ ਚਾਨਣ, ਇੱਕ ਲਗਾਤਾਰ ਰਸ ਮਸਤੀ, ਰਸ ਝੂਮ, ਰਸ ਸਰੂਰ, ਰਸ ਲੀਨਤਾ ਦਾ ਦਰਸ਼ਨ ਹੈ। ਇਹੋ ਗੁਰੂ ਨਾਨਕ ਦਾ ਹਿਰਦਾ ਹੈ, ਇਹੀ ਉਹਨਾਂ ਦਾ ਇਤਿਹਾਸ ਤੇ ਇਹੀ ਇਲਾਹੀ ਗਿਆਨ ਹੈ, ਇਹੀ ਰੱਬੀ ਨਾਦ ਤੇ ਸਰੋਦ ਹੈ। ਇਹ ਗੁਰੂ ਹਿਰਦੇ ਉੱਪਰ ਸਾਈਂ ਵੱਲੋਂ ਪ੍ਰਕਾਸ਼ਿਆ ਗਿਆਨ ਹੈ। ਗੁਰਾਂ ਦਾ ਹਿਰਦਾ ਹਉ ਰਹਿਤ ਤੇ ਨਿਰੋਲ ਨਿਰਮਲ ਹੋਣ ਕਰਕੇ ਇਹ ਗਿਆਨ ਉੱਥੇ ਇਉਂ ਪ੍ਰਕਾਸ਼ਿਆ ਕਿ ਹੂਬਹੂ ਜਿਉਂ ਦਾ ਤਿਉਂ, ਜਿਵੇਂ ਸ਼ੀਸ਼ੇ ਵਿੱਚੋਂ ਮੂਰਤ ਪ੍ਰਕਾਸ਼ਦੀ ਹੈ, ਜਿਉਂ ਕੀ ਤਿਉਂ ਬਾਣੀ ਗੁਰੂ ਹਿਰਦੇ ਰੂਪੀ ਸ਼ੀਸ਼ੇ ਵਿੱਚ ਜੜੀ ਗਿਆਨ ਦੀ ਮੂਰਤੀ ਹੈ। ਹਾਂ, ਇਹ ਵਾਹਿਗੁਰੂ ਦਾ ਗਿਆਨ ਹੈ, ਗੁਰੂ ਦਾ ਹਿਰਦਾ ਹੈ ਤੇ ਐਉਂ ਉਹਨਾਂ ਦਾ ਰੂਪ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਏ ਰੱਬੀ ਗਿਆਨ ਤੇ ਗੁਰੂ ਹਿਰਦੇ ਦਾ ਇੱਕ ਪ੍ਰਤੱਖ ਦਰਸ਼ਨ। ਸੋ ਇਸ ਗੁਰੂ ਹਿਰਦੇ ਵਿੱਚ ਚਿੱਤ ਸਮਾਇਆ। ਅਸੀਂ ਗੁਰੂ ਹਿਰਦੇ ਦਾ ਰੰਗ ਆਪਣੇ ਪਰ ਲਾਵਾਂਗੇ। ਚਿੱਤ ਵਿੱਚ ਚਿੱਤ ਸਮਾਇਆ, ਸਾਡੀ ਸੁਰਤ ਦੀ ਉੱਚਤਾ ਹੋਣੀ ਹੈ। ਚਿੱਤ ਹੈ ਚਿੱਤ ਸਮਾਇਆ, ਰੰਗ ਚੜ੍ਹਦਾ ਹੈ। ਕਿਉਂਕਿ ਫੁਨਹੇ ਮਹੱਲਾ ਪੰਜਵਾਂ ਸਤਿਗੁਰ ਦਾ ਬਚਨ ਵੀ ਆਉਂਦਾ ਨਾ, ਧੰਨ ਗੁਰੂ ਅਰਜਨ ਸਾਹਿਬ ਦਾ, ਚਿੱਤ ਹੈ ਚਿੱਤ ਸਮਾਏ ਤਾਂ ਹੋਵੇ ਰੰਗ ਘਣਾ, ਤਾਂ ਹੋਵੇ ਰੰਗ ਘਣਾ। ਕਿਉਂਕਿ ਚਿੱਤ ਹੈ ਚਿੱਤ ਸਮਾਇਆ, ਰੰਗ ਚੜ੍ਹਦਾ ਹੈ। ਹੁਣ ਵਿਚਾਰ ਲਓ ਕਿ ਗੁਰੂ ਰੂਪੀ, ਗੁਰੂ ਹਿਰਦਾ ਰੂਪੀ ਇਤਿਹਾਸ ਤਾਂ ਜੀਵਾਂ ਦੇ ਰਚੇ ਇਤਿਹਾਸਾਂ ਵਿੱਚ ਨਹੀਂ, ਉਹ ਇਤਿਹਾਸ ਤਾਂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਜੋ ਸਦਾ ਗੁਰ ਔਰ ਸ਼ੀਸ਼ਾ ਹਨ, ਤੇ ਸਾਨੂੰ ਵਧੇਰੇ ਲੋੜ ਵੀ ਗੁਰ ਔਰ ਇਤਿਹਾਸ ਦੀ ਹੀ ਹੈ। ਭੈਣ ਨੇ ਕਿਹਾ, ਠੀਕ ਹੈ, ਸਵਾਦ ਆ ਗਿਆ, ਪਰ ਸਤਿਗੁਰਾਂ ਦੀ ਜੀਵਨ ਕਿਰਿਆ ਬਾਬਤ ਵੀ ਤੁਸੀਂ ਵੇਰਵੇ ਤੇ ਪਤੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਦੇ ਸਕਦੇ ਹੋ ਵੀ ਜਿਹੜੀ ਅਸਲੀ ਬੁਝਾਰਤ ਸੀ ਉਹ ਇਹ ਸੀ। ਵੀਰ ਨੇ ਕਿਹਾ, ਮੈਨੂੰ ਬਾਣੀ ਦੀ ਬਹੁ ਗੰਮਤਾ ਨਹੀਂ, ਪਰ ਅਨੇਕਾਂ ਗੱਲਾਂ ਪਰ ਰੋਸ਼ਨੀ ਬਾਣੀ ਤੋਂ ਪੈਂਦੀ ਹੈ। ਸਤਿਗੁਰ ਦਾ ਸਮਾਂ। ਭੈਣ ਨੇ ਕਿਹਾ, ਭਲਾ ਦੱਸੋ, ਸਤਿਗੁਰ ਦੀ ਸੰਸਾਰ ਦਾ ਯਾਤਰਾ ਯਾਤਰਾ ਦਾ ਸਮਾਂ ਤੁਸੀਂ ਕਿਵੇਂ ਦੱਸੋਗੇ? ਮੈਂ ਕਹਿੰਦੀ ਆ ਕਿ ਉਹਨਾਂ ਨੂੰ ਦਸ ਹਜ਼ਾਰ ਵਰਸ ਬੀਤ ਗਿਆ ਹੈ, ਤੁਸੀਂ ਕਿਵੇਂ ਦੱਸੋਗੇ ਵੀ ਸਹੀ ਆ ਕਿ ਗਲਤ ਆ? ਮੁਸਕਰਾ ਕੇ ਵੀਰ ਨੇ ਕਿਹਾ, ਉਂਝ ਤਾਂ ਸਤਿਗੁਰ ਆਦਿ ਜੁਗਾਦ ਤੋਂ ਹਨ, ਪਰ ਇਸ ਵਾਰ ਸਰੀਰ ਦੇ ਨਾਟ ਵਿੱਚ ਆਇਆਂ ਨੂੰ ਸਾਢੇ ਚਾਰ ਕੁ ਸੌ ਸਾਲ ਬੀਤਿਆ। ਭੈਣ ਨੇ ਕਿਹਾ ਵੀ ਹਜ਼ਾਰ ਸਾਲ ਬੀਤ ਗਿਆ। ਵੀਰ ਕਹਿੰਦਾ ਸਾਢੇ ਚਾਰ ਕੁ ਸੌ ਸਾਲ ਬੀਤਿਆ। ਭੈਣ ਪੁੱਛਦੀ ਹੈ, ਕਹਿੰਦੀ ਕਿਵੇਂ? ਵੀਰ ਜੀ ਕਹਿੰਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਦਿ ਪਾਤਸ਼ਾਹੀ ਦੇ ਸ਼ਬਦ ਨੇ, ਜਿਨ੍ਹਾਂ ਵਿੱਚ ਗੁਰੂ ਬਾਬੇ ਨੇ ਬਾਬਰ ਦੇ ਹੱਲੇ ਦੀ ਪੇਸ਼ੀਨ ਗੋਈ ਕੀਤੀ ਹੈ ਤੇ ਫਿਰ ਉਸ ਦੀ ਲੁੱਟ ਕੁੱਟ ਦਾ ਹਾਲ ਵਰਤੀ ਦਾ ਅੱਖੀਂ ਡਿੱਠਾ ਦੱਸਿਆ। ਪਹਿਲੋਂ ਭਵਿੱਖਤ ਵਾਕ ਐਉਂ ਵੀ ਕਹੇ ਹੋਏ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਸ ਤੋਂ ਸਾਫ਼ ਹੈ ਕਿ ਅਗੰਮ ਦੀ ਗੱਲ ਕਹਿਣ ਲੱਗੇ ਹੈ। ਫਿਰ ਜੋ ਹੋਣੀ ਹੈ ਦੱਸਦੇ ਹੈ, ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦ ਸੁਲਤਾਨ ਸਮਾਲਸੀ ਬੋਲਾ।
ਇਹਨਾਂ ਤੁਕਾਂ ਤੋਂ ਵੀ ਪਤਾ ਲੱਗ ਗਿਆ ਕਿ ਗੁਰੂ ਸਾਹਿਬ ਜੀ ਬਾਬਰ ਦੇ ਆਉਣ ਤੋਂ ਪਹਿਲਾਂ ਵਾਕ ਕਹਿ ਰਹੇ, ਜਿਸ ਤੋਂ ਸਿੱਧ ਹੋਇਆ ਕਿ ਆਪ ਇਸ ਤੋਂ ਪਹਿਲੇ ਅਵਤਾਰ ਧਾਰ ਚੁੱਕੇ ਸੀ, ਨਾਲੇ ਆਪ ਗੁਰਿਆਈ ਦਾ ਕੰਮ ਆਰੰਭ ਕਰ ਚੁੱਕੇ ਸੀ ਔਰ ਇਲਹਾਮ ਵਾਲੇ ਅਲਾਗਾਂ ਅਗੰਮ ਵਾਚਨ ਵਾਲੇ ਮਹਾਂਪੁਰਖ ਸੀ। ਇਸ ਤੋਂ ਅਨੁਮਾਨ ਹੁੰਦਾ ਹੈ ਕਿ ਇਹ ਵਾਕ ਕਹਿਣ ਵੇਲੇ ਉਹਨਾਂ ਦੀ ਅਵਸਥਾ ਬਾਲ ਜਾਂ ਜੁਵਾ ਤੋਂ ਵਡੇਰੀ ਸੀ, ਵੀ ਜਵਾਨੀ ਤੋਂ ਵੀ ਉੱਪਰ ਲੰਘ ਚੁੱਕੇ ਸੀ ਗੁਰੂ ਸਾਹਿਬ ਜੀ। ਬਾਬਰ ਅਠੱਤਰ ਸੰਮਤ ਵਿੱਚ ਆਵੇਗਾ, ਇਹ ਗੱਲ ਸਤਿਗੁਰਾਂ ਨੇ ਪਹਿਲਾਂ ਦੱਸੀ ਸੀ, ਜਥਾ ਆਉਣ ਅਠੱਤਰ ਹੈ। ਸੋ ਸੰਮਤ ਪੰਦਰਾਂ ਸੌ ਅਠੱਤਰ ਬਿਕਰਮੀ ਤੋਂ ਪਹਿਲਾਂ ਸਤਿਗੁਰੂ ਜੀ ਸੰਸਾਰ 'ਚ ਵਿਚਰ ਰਹੇ ਸਨ। ਸੋ ਨਿਯਤ ਹੋ ਗਿਆ ਕਿ ਗੁਰੂ ਬਾਬਾ ਜੀ ਦਾ ਸਮਾਂ ਪੰਦਰਾਂ ਸੌ ਅਠੱਤਰ ਵਿਕਰਮੀ ਤੋਂ ਪਹਿਲਾਂ ਸ਼ੁਰੂ ਹੋ ਗਿਆ ਸੀ। ਤੁਹਾਡੀ ਦਸ ਹਜ਼ਾਰ ਵਾਲੀ ਗੱਲ ਤਾਂ ਇੱਥੇ ਰਹਿ ਗਈ। ਪਿਤਾ ਨੇ ਕਿਹਾ, ਸ਼ਾਬਾਸ਼ ਬੇਟਾ, ਬਹੁਤ ਅੱਛੀ ਖੋਜ ਕੀਤੀ। ਭੈਣ ਨੇ ਕਿਹਾ, ਭਲਾ ਬਾਬਰ ਕੌਣ ਸੀ ਤੇ ਕਿੱਥੋਂ ਆਇਆ ਸੀ? ਭਰਾ ਨੇ ਕਿਹਾ, ਬਾਬਰ ਮੁਗਲ ਸੀ, ਤਦੋਂ ਖੁਰਾਸਾਨ ਸੰਭਾਲ ਕੇ ਆ ਰਿਹਾ ਸੀ। ਜਥਾ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਫਿਰ ਗੁਰੂ ਜੀ ਨੇ ਬਾਬਰਾਂ ਦੀ ਪਠਾਨਾਂ ਨਾਲ ਲੜਾਈ ਤੇ ਕਤਲੇਆਮ ਦੇ ਹਾਲ ਅੱਖੀਂ ਡਿੱਠੇ ਲਿਖੇ ਨੇ। ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਅਤੇ ਹੋਰ, ਮਹਿਲਾ ਅੰਦਰ ਹੋਦੀਆ, ਹੁਣ ਬਹਿਨ ਨਾ ਮਿਲਣ ਹਦੂਰ। ਬਾਬਰ ਜਦੋਂ ਸੈਦਪੁਰ ਦੀ ਕਤਲਾਮ ਕਰਕੇ ਟੁਰ ਗਿਆ, ਤਦੋਂ ਦਾ ਹਾਲ ਵੀ ਸਤਿਗੁਰਾਂ ਨੇ ਕਹਾ ਸੋ ਖੇਲ ਤਬੇਲਾ ਘੋੜੇ, ਕਹਾ ਭੇਰੀ ਸਹਿਨਾਈ, ਇਸ ਸ਼ਬਦ ਵਿੱਚ ਦੱਸਿਆ। ਸਗੋਂ ਸ਼ਬਦਾਂ ਤੋਂ ਇੱਕ ਹੋਰ ਵੀ ਪਤਾ ਲੱਗਦਾ ਹੈ ਕਿ ਪਠਾਣਾ ਪਾਸ ਜੋ ਹਿੰਦ ਦੇ ਰਾਜੇ ਸੀ ਉਸ ਸਮੇਂ ਬੰਦੂਕਾਂ ਨਹੀਂ ਸਨ, ਉਹਨਾਂ ਹਾਥੀਆਂ ਦੀ ਫੌਜ ਚੜ੍ਹਾਈ ਸੀ, ਉਹਨਾਂ ਪਾਸ ਕੇਵਲ ਤੀਰ ਸੀ, ਪਰ ਮੁਗਲਾਂ ਪਾਸ ਬੰਦੂਕਾਂ ਸਨ ਤੇ ਉਹਨਾਂ ਬੰਦੂਕਾਂ ਨਾਲ ਫਤਿਹ ਪਾਈ। ਜਿਵੇਂ ਬਚਨ ਆਇਆ, ਮੁਗਲ ਪਠਾਣਾ ਭਈ ਲੜਾਈ, ਰਣ ਮਹਿ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਉਹਨਾਂ ਹਸਤ ਚੜਾਈ। ਹਸਤੀ ਕਹੀਏ ਹਾਥੀ। ਸੋ ਬਾਬਰ ਦੇ ਆਉਣ ਤੋਂ ਪਹਿਲੇ ਉਸ ਦੇ ਹਮਲੇ ਵੇਲੇ ਤੇ ਮਗਰੋਂ ਸਤਿਗੁਰੂ ਜੀ ਦੇ ਮਨੁੱਖ ਜਾਮੇ ਵਿੱਚ ਪੰਜਾਬ ਵਿੱਚ ਵਿਚਰਨ ਦਾ ਹਾਲ ਹੈ। ਭੈਣ ਨੇ ਕਿਹਾ, ਤੇ ਸਤਿਗੁਰ ਨੇ ਇਹ ਹਾਲ ਤਵਾਰੀਖੀ ਕਿਉਂ ਲਿਖੇ? ਵੀਰ ਜੀ ਨੇ ਕਿਹਾ, ਇਹਨਾਂ ਸ਼ਬਦਾਂ ਤੋਂ ਮਾਲੂਮ ਹੁੰਦਾ ਕਿ ਦੇਸ਼ ਵਿੱਚ ਪਾਪ ਸੀ, ਪਠਾਨ ਅਯਾਸ਼ ਤੇ ਦੰਡਯੋਗ ਸਨ, ਪਰਜਾ ਮੂਰਖ ਸੀ, ਗਿਰੀ ਹੋਈ ਸੀ। ਸਤਿਗੁਰ ਨੇ ਦੱਸਿਆ ਕਿ ਪਾਪਾਂ ਦਾ ਫਲ ਦੇਣ ਲਈ ਜਮ ਰੂਪ ਮੁਗਲ ਆਇਆ।
ਸਤਿਗੁਰੂ ਜੀ ਨੇ ਰਜਾ ਤੇ ਪਾਪ ਦੰਡ ਦਾ ਜ਼ਿਕਰ ਕਰਦੇ ਇਹ ਵਾਕਿਆਤ ਦੱਸੇ ਹਨ ਤੇ ਬਾਬਰ ਦੇ ਕਤਲਾਮ ਜ਼ੁਲਮਾਂ ਪਰ ਉਸ ਨੂੰ ਕੋਸਿਆ ਹੈ ਤੇ ਆਪਣੇ ਦਰਦਮੰਦ ਦਿਲ ਦਾ ਦਰਦ ਅਨੁਭਵ ਹਮਦਰਦੀ ਪਿਆਰ ਵਿੱਚ ਵਰਣਨ ਕੀਤਾ ਹੈ। ਭੈਣ ਜੀ ਨੇ ਪੁੱਛਿਆ, ਕੀ ਤੁਸੀਂ ਦੱਸ ਸਕਦੇ ਹੋ ਕਿ ਗੁਰੂ ਨਾਨਕ ਦੇਵ ਜੀ ਇੱਕ ਸੁਧਾਰਕ ਮਾਤਰ ਸਨ ਜਾਂ ਵਾਹਿਗੁਰੂ ਜੀ ਦੇ ਗਿਆਨ ਨੂੰ ਧੁਰੋਂ ਪ੍ਰਾਪਤ ਗੁਰੂ ਅਵਤਾਰ ਸੀ? ਵੀਰ ਨੇ ਕਿਹਾ, ਆਪ ਵਾਹਿਗੁਰੂ ਨਾਲ ਅੱਠੇ ਪਹਿਰ ਜੁੜੇ, ਕਦੇ ਨਾ ਵਿਛੜੇ, ਸਦਾ ਉਸ ਦੇ ਉੱਚੇ ਗਿਆਨ ਨੂੰ ਪ੍ਰਾਪਤ ਕਰਨ ਵਾਲੇ ਧੁਰ ਤੋਂ ਆਏ ਗੁਰੂ ਅਵਤਾਰ ਸੀ। ਉਹ ਤਾਂ ਆਪ ਸਾਨੂੰ ਦੱਸਦੇ ਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭੈਣ ਨੇ ਪੁੱਛਿਆ, ਗੁਰੂ ਨਾਨਕ ਦੇਵ ਜੀ ਦਾ ਗੁਰੂ ਕੌਣ ਸੀ? ਵੀਰ ਨੇ ਕਿਹਾ, ਸਤਿਗੁਰ ਆਪ ਦੱਸਦੇ ਆ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਓ। ਸੋਰਠ ਮਹੱਲਾ ਪਹਿਲਾ ਵਚਨ ਹੈ। ਅਰਥਾਤ ਉਹਨਾਂ ਦਾ ਗੁਰੂ ਵਾਹਿਗੁਰੂ ਸੀ। ਭੈਣ ਨੇ ਪੁੱਛਿਆ, ਕੀ ਜਾਣੀਏ ਕੋਈ ਮਨੁੱਖ ਵੀ ਉਹਨਾਂ ਦਾ ਗੁਰੂ ਹੋਵੇ? ਵੀਰ ਨੇ ਕਿਹਾ, ਬੀਬੀ, ਸਤਿਗੁਰ ਦੱਸਦੇ ਹਨ ਕਿ ਮੇਰੇ ਸਾਹਮਣੇ ਗਲੀਚਾ ਵਿਛਾ ਕੇ ਬੈਠਣ ਵਾਲਾ ਕੋਈ ਨਹੀਂ, ਭਾਵ ਕੋਈ ਆਦਮੀ ਐਸਾ ਨਹੀਂ ਜਿਸ ਦੇ ਅੱਗੇ ਮੈਂ ਸਿੱਖੀ ਕਮਾਈ ਹੋਵੇ। ਇਹ ਮੁਹਾਵਰਾ ਹੈ ਕਿ ਜੋ ਕਿਸੇ ਦੇ ਸਾਹਮਣੇ ਦਲੀਚਾ ਵਿਛਾ ਕੇ ਬੈਠੇ ਉਹ ਪੂਜਿਆ ਜਾਂ ਗੁਰੂ ਹੁੰਦਾ ਹੈ। ਦੇਖੋ ਬਚਨ ਆਉਂਦਾ ਹੈ ਰਾਮਕਲੀ ਮਹੱਲਾ ਪਹਿਲਾ, ਬੀਜੋ ਸੂਝੈ ਕੋ ਨਹੀਂ ਬਹਿ ਦੁਲੀਚਾ ਪਾਏ, ਨਰਕ ਨਿਵਾਰਣ ਨਰ ਹੈ ਨਰ ਸਾਚੋ ਸਾਚੈ ਨਾਏ। ਇਸ ਤੋਂ ਇਲਾਵਾ ਹੋਰ ਬਚਨ ਆਉਂਦਾ ਸੂਹੀ ਮਹੱਲਾ ਪਹਿਲਾ, ਜਾ ਕੋ ਮਹਿਲ ਹਜੂਰ ਦੂਜੇ ਨਿਵੈ ਕਿਸ। ਭੈਣ ਨੇ ਪੁੱਛਿਆ, ਸਤਿਗੁਰੂ ਜੀ ਸਾਰੀ ਉਮਰ ਆਪਣੇ ਦੇਸ਼ ਬੈਠੇ ਰਹੇ ਕਿ ਜਗਤ ਵਿੱਚ ਫਿਰਦੇ ਰਹੇ? ਵੀਰ ਨੇ ਕਿਹਾ, ਗੁਰਬਾਣੀ ਤੋਂ ਪਤਾ ਲੱਗਦਾ ਹੈ ਕਿ ਆਪ ਜੀ ਬਹੁਤ ਫਿਰੇ ਤੇ ਜਗਤ ਉਧਾਰਿਆ। ਜੈਸੇ ਕਿ ਮਹਾਰਾਜ ਜੀ ਦੱਸਦੇ ਗੌੜੀ ਮਹੱਲਾ ਪਹਿਲਾ, ਤਟ ਤੀਰਥ ਹਮ ਨਵ ਖੰਡ ਦੇਖੇ, ਹਟ ਪਟਣ ਬਾਜ਼ਾਰਾ। ਭੈਣ ਨੇ ਪੁੱਛਿਆ, ਸਤਿਗੁਰ ਜੀ ਆਪਣੇ ਆਪ ਨੂੰ ਦਾਸ ਤੇ ਨੀਵਾਂ ਕਹਿੰਦੇ ਰਹੇ, ਗੁਰੂ ਕਿਵੇਂ ਹੋਏ ਫਿਰ? ਵੀਰ ਨੇ ਕਿਹਾ, ਪਰਮੇਸ਼ਰ ਨੇ ਗੁਰੂ ਥਾਪ ਕੇ ਘੱਲਿਆ ਸੀ ਤੇ ਸਾਰੇ ਲੋਕ ਉਹਨਾਂ ਨੂੰ ਗੁਰੂ ਤਦੋਂ ਹੀ ਆਖਦੇ ਸੀ। ਦੇਖੋ, ਕਲ ਨਾਮੇ ਕਵੀ ਉਹਨਾਂ ਨੂੰ ਆਪਣੇ ਸਵਈਆਂ ਵਿੱਚ ਪਰਮ ਗੁਰੂ ਤੇ ਪ੍ਰਮਾਣ ਨਾਨਕ ਗੁਰੂ ਲਿਖਦੇ ਆ। ਫਿਰ ਬਾਕੀ ਪਾਤਸ਼ਾਹੀਆਂ ਨੇ ਜਦ ਸ਼ਬਦ ਤੇ ਸ਼ਲੋਕ ਦੇ ਅਖੀਰ ਨਾਨਕ ਲਿਖਿਆ ਹੈ ਤਾਂ ਆਪਣੀ ਛਾਪ ਦਿੱਤੀ ਹੈ, ਪਰ ਜਿੱਥੇ ਕਿਤੇ ਗੁਰੂ ਨਾਨਕ ਪਦ ਲਿਖਿਆ ਉੱਥੇ ਸਤਿਗੁਰੂ ਨਾਨਕ ਨੂੰ ਗੁਰੂ ਆਖਿਆ ਹੈ। ਜਿਵੇਂ ਬਚਨ ਆਉਂਦਾ ਹੈ ਕਾਨੜਾ ਮਹੱਲਾ ਚੌਥਾ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਇਹ ਮਾਝ ਦੀ ਵਾਰ ਦੇ ਵਿੱਚ ਹੈ, ਮਾਝ ਰਾਗ ਦੀ ਵਾਰ ਵਿੱਚ, ਤੇ ਕਾਨੜਾ ਰਾਗ 'ਚ ਵੀ ਵਚਨ ਆਉਂਦਾ। ਚਾਰ ਵਰਨ ਚਾਰ ਆਸਰਮ ਹੈ, ਕੋਈ ਮਿਲੈ ਗੁਰੂ ਗੁਰੂ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਇਸ ਤੋਂ ਇਲਾਵਾ ਜੈਤਸਰੀ ਰਾਗ ਦੀ ਵਾਰ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਵਚਨ ਹਨ। ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ, ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ। ਅੱਜ ਮੈਂ ਪ੍ਰਮਾਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੀ ਦੇਣੇ ਆ, ਸੁਣੋ। ਉੱਥੇ ਲਿਖਿਆ ਹੈ ਪੰਚਮ ਪਾਤਸ਼ਾਹ ਜੀ ਦੇ ਵਚਨ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਗੁਰੂ ਨਾਨਕ ਦੇਵ ਜੀ ਸਭ ਤੋਂ ਵੱਡੇ ਆ, ਜਿਨੇ ਸੰਸਾਰ ਵਿੱਚ ਜਨ ਜਾਂ ਹਰੀ ਜਨ, ਹਰੀ ਜਨ ਮਤਲਬ ਹਰੀ ਦੇ ਪਰਮੇਸ਼ਰ ਦੇ ਜਨ, ਪੈਗੰਬਰ ਅਵਤਾਰ ਹੋਏ, ਉਹ ਸਭਨਾਂ ਤੋਂ ਵੱਡੇ ਹੋਏ। ਪਰ ਸਾਲ ਤੁਸਾਂ ਤੇ ਮੈਂ ਖਾਲਸਾ ਸਮਾਚਾਰ ਦਾ ਸਿਰੇ ਦਾ ਲੇਖ ਪੜ੍ਹਿਆ ਸੀ, ਜਿਸ ਵਿੱਚ ਇਹ ਗੱਲ ਸਾਬਤ ਕੀਤੀ ਗਈ ਕਿ ਗੁਰੂ ਨਾਨਕ ਸਭ ਤੋਂ ਵੱਡੇ ਸਨ। ਉਹ ਇਸੇ ਤੁਕ ਦੀ ਵਿਆਖਿਆ ਸੀ। ਫਿਰ ਪੰਜਵੇਂ ਸਤਿਗੁਰਾਂ ਨੇ ਸਾਰੇ ਭਗਤਾਂ ਨੂੰ ਗਿਣ ਕੇ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਨਾਨਕ ਦੇਵ ਗੋਬਿੰਦ ਰੂਪ ਕਿਹਾ ਹੈ। ਭੈਣ ਜੀ ਨੇ ਪੁੱਛਿਆ, ਵੀਰ ਜੀ, ਗੁਰੂ ਨਾਨਕ ਨੂੰ ਬਾਬਾ ਨਾਨਕ ਵੀ ਕਹਿੰਦੇ ਆ, ਇਹ ਬਾਬਾ ਅੱਲ ਪਿੱਛੋਂ ਮੁਸਲਮਾਨਾਂ ਨੇ ਪਾਈ ਹੈ, ਵੀ ਬਾਅਦ ਵਿੱਚ ਮੁਸਲਮਾਨਾਂ ਨੇ ਅੱਲ ਪਾਈ ਹੈ ਬਾਬਾ ਸ਼ਬਦ। ਅੱਜ ਸਾਡੇ ਕਈ ਪ੍ਰਚਾਰਕ ਵੀ ਬਾਬਾ ਨਾਨਕ ਬਾਬਾ ਨਾਨਕ ਕਹਿੰਦੇ ਆ। ਦੇਖੋ, ਇਹ ਸਵਾਲ ਕੀਤਾ ਇੱਥੇ ਡਾਕਟਰ ਭਾਈ ਵੀਰ ਸਿੰਘ ਸਾਹਿਬ ਨੇ ਲਿਖਤ ਕੀਤੀ ਆ। ਇੱਕ ਪਰਿਵਾਰ ਦਾ ਆਪਸ ਵਿੱਚ ਵਿਚਾਰ ਚੱਲ ਰਿਹਾ ਹੈ। ਇਹ ਹੋ ਸਕਦਾ ਭਾਈ ਵੀਰ ਸਿੰਘ ਜੀ ਦੀ ਕਲਪਨਾ ਹੋਵੇ, ਉਸ ਕਲਪਨਾ ਦੇ ਜ਼ਰੀਏ ਸਾਨੂੰ ਕਲਯੁਗੀ ਜੀਵਾਂ ਨੂੰ ਉਹ ਮਤ ਸੁਮਤ ਗਿਆਨ ਦੇ ਰਹੇ ਹੋਣ। ਤਾਂ ਸਵਾਲ ਕੀਤਾ, ਵੀਰ ਜੀ, ਗੁਰੂ ਨਾਨਕ ਨੂੰ ਬਾਬਾ ਨਾਨਕ ਵੀ ਕਹਿੰਦੇ ਆ, ਇਹ ਬਾਬਾ ਅੱਲ ਹੈ ਜਿਹੜੀ ਪਿੱਛੋਂ ਮੁਸਲਮਾਨਾਂ ਨੇ ਪਾਈ ਹੈ? ਵੀਰ ਨੇ ਕਿਹਾ, ਨਹੀਂ ਭੈਣ ਜੀ, ਸਤਿਗੁਰ ਦੇ ਸਮੇਂ ਲੋਕੀ ਉਹਨਾਂ ਨੂੰ ਗੁਰੂ ਜੀ ਤੇ ਬਾਬਾ ਜੀ ਆਖਦੇ ਸੀ। ਤੁਰਕੀ ਜ਼ਬਾਨ ਵਿੱਚ ਬਾਬਾ ਪਿਤਾ ਨੂੰ, ਸਤਿਕਾਰਯੋਗ ਨੂੰ, ਬਜ਼ੁਰਗ ਨੂੰ ਕਹਿੰਦੇ ਆ। ਇਹ ਤੁਰਕੀ ਭਾਸ਼ਾ ਹੈ ਬਾਬਾ। ਗੁਰੂ ਨਾਨਕ ਨੂੰ ਬਾਬਾ ਪਹਿਲੀ ਵੇਰ ਬਾਬਰ ਪਾਤਸ਼ਾਹ ਨੇ ਸੱਦਿਆ ਸੀ, ਜੋ ਉਹਨਾਂ ਦੀ ਜੋ ਉਹਨਾਂ ਦੀ ਅਲੂਹੀਅਤ ਮਤਲਬ ਰੱਬੀ ਜਲਾਲ ਦਾ ਕਾਇਲ ਹੋ ਗਿਆ ਸੀ ਤੇ ਉਹਨਾਂ ਦੀ ਸਿਫਾਰਸ਼ਪੁਰ ਸੈਦਪੁਰ ਦੀ ਕਤਲੇਆਮ ਬੰਦ ਕੀਤੀ ਸੀ। ਪਰ ਬਾਹਰ ਦੀ ਗੱਲ ਤੁਸੀਂ ਸੁਣਨੀ ਨਹੀਂ। ਸੋ ਗੁਰਬਾਣੀ ਦੀ ਅੰਦਰਲੀ ਉਗਾਹੀ ਸਾਨੂੰ ਇੰਨੀ ਮਿਲਦੀ ਹੈ ਕਿ ਸਤਿਗੁਰ ਨੂੰ ਲੋਕੀ ਬਾਬਾ ਤਦੋਂ ਕਹਿੰਦੇ ਹੁੰਦੇ ਸੀ, ਜਿਵੇਂ ਗੌੜੀ ਚੇਤੀ ਮਹੱਲਾ ਪਹਿਲਾ ਬਚਨ ਆ ਰਿਹਾ, ਹਉ ਖਰੀਦ ਹੇਲੀ ਹੋਈ ਬਾਬਾ ਨਾਨਕ, ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨਾ ਪੁੱਛੈ ਕੋਈ। ਇਸ ਤੁਕ ਗਉੜੀ ਵਿੱਚ ਸਤਿਗੁਰੂ ਜੀ ਦੀ ਆਪਣੀ ਹੈ ਜਿਹੜੀ ਤੁਕ, ਇਹਦੇ ਵਿੱਚ ਸਾਫ਼ ਹੈ ਕਿ ਲੋਕੀ ਉਹਨਾਂ ਨੂੰ ਬਾਬਾ ਅਰਥਾਤ ਬਜ਼ੁਰਗ, ਪਿਤਾ, ਸਤਿਕਾਰਯੋਗ ਉਦੋਂ ਸੱਦਦੇ ਸੀ। ਅੱਜ ਕੱਲ੍ਹ ਬਾਬਾ ਦਾਦੇ ਨੂੰ ਕਹਿੰਦੇ ਆ, ਪਰ ਤਦੋਂ ਨਵੇਂ ਨਵੇਂ ਤੁਰਕ ਆਏ ਸੀ ਤੇ ਉਹਨਾਂ ਦਾ ਇਹ ਲਫ਼ਜ਼ ਡਾਢੇ ਹੀ ਸਤਿਗੁਰੂ ਨਾਲ ਸਤਿਕਾਰ ਨਾਲ ਬੜੇ ਬਜ਼ੁਰਗ ਲਈ ਤੱਕ ਕੇ ਤੁਰਕਾਂ ਨੇ ਗੁਰੂ ਜੀ ਲਈ ਵਰਤਿਆ ਸੀ। ਫਿਰ ਭੈਣ ਜੀ ਕਹਿੰਦੇ, ਤੁਸੀਂ ਕਹਿੰਦੇ ਹੋ ਗੁਰੂ ਨਾਨਕ ਦਾ ਗੁਰੂ ਰੱਬ ਹੈ, ਭਲਾ ਕਦੇ ਰੱਬ ਨੇ ਗੁਰੂ ਨਾਨਕ ਨੂੰ ਪਾਸ ਬਹਾਲ ਕੇ ਨਾਮਦਾਨ ਦਿੱਤਾ ਤੇ ਕਦੇ ਆਖਿਆ ਕਿ ਤੁਸੀਂ ਇਸ ਦਾ ਪ੍ਰਚਾਰ ਕਰੋ ਤੇ ਸ੍ਰਿਸ਼ਟੀ ਨੂੰ ਤਾਰੋ? ਵੀਰ ਨੇ ਕਿਹਾ, ਸਤਿਗੁਰ ਆਏ ਹੀ ਸੱਚੇ ਲੋਕ ਤੋਂ ਸੀ ਤੇ ਵਾਹਿਗੁਰੂ ਦੀ ਜੋਤ ਵਿੱਚੋਂ ਸਨ, ਪਰ ਇਸ ਦੇਹੀ ਵਿੱਚ ਆ ਕੇ ਵੀ ਦਰਗਾਹ ਗਏ ਹਨ ਤੇ ਵਾਹਿਗੁਰੂ ਨੇ ਨਾਮਦਾਨ ਦਿੱਤਾ ਤੇ ਗੁਰੂ ਪਦ ਥਾਪਿਆ ਸੀ। ਭੈਣ ਨੇ ਕਿਹਾ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਦੱਸੋ, ਜਨਮ ਸਾਖੀ ਚੋਂ ਨਾ ਦੱਸਣਾ, ਅੱਜ ਇਹੋ ਨੇਮ ਰੱਖਿਓ। ਵੀਰ ਨੇ ਕਿਹਾ, ਲਓ ਸੁਣੋ, ਜੈਸਾ ਕਿ ਉਹ ਆਪ ਦੱਸਦੇ ਆ। ਮਾਝ ਰਾਗ ਦੀ ਵਾਰ ਵਿੱਚ ਮਹੱਲਾ ਪਹਿਲਾ। ਹਉ ਢਾਡੀ ਬੇਕਾਰ ਕਾਰ ਲਾਇਆ, ਰਾਤ ਦਿਹੈ ਕੈ ਵਾਰ ਧੁਰਹੋ ਫੁਰਮਾਇਆ। ਢਾਡੀ ਸੱਚੈ ਮਹਿਲ ਖਸਮ ਬੁਲਾਇਆ, ਸੱਚੀ ਸਿਫਤ ਸਲਾਹ ਕਪੜਾ ਪਾਇਆ। ਸੱਚਾ ਅੰਮ੍ਰਿਤ ਨਾਮ ਭੋਜਨ ਆਇਆ, ਗੁਰਮਤੀ ਖਾਧਾ ਰੱਜ ਤਿਨ ਸੁਖ ਪਾਇਆ। ਢਾਡੀ ਕਰੇ ਪਸਾਓ ਸ਼ਬਦ ਵਜਾਇਆ, ਨਾਨਕ ਸੱਚ ਸਾਲਾਹੇ ਪੂਰਾ ਪਾਇਆ। ਇਸ ਵਿੱਚ ਸਾਫ਼ ਦੱਸਿਆ ਕਿ ਮੈਨੂੰ ਢਾਡੀ ਮਤਲਬ ਜਸ ਕਰਨ ਵਾਲੇ ਨੂੰ ਮਾਲਕ ਨੇ ਮਤਲਬ ਰੱਬ ਨੇ ਆਪਣੇ ਸੱਚੇ ਮਹਿਲ ਵਿੱਚ ਬੁਲਾਇਆ, ਆਪਣੇ ਸੱਚੇ ਅੰਮ੍ਰਿਤ ਨਾਮ ਦਾ ਤੇ ਸਿਫਤ ਸਲਾਹ ਕੀਰਤਨ ਦਾ ਸੱਚਾ ਸਿਰੋਪਾਉ ਮੈਨੂੰ ਦਿੱਤਾ, ਧੁਰੋਂ ਫੁਰਮਾਨ ਕੀਤਾ ਕਿ ਦਿਨੇ ਰਾਤ ਰੋਜ਼ ਜਪ। ਹੁਣ ਮੈਂ ਉਸ ਦਾ ਨਾਮ ਕੀਰਤਨ ਉਹ ਪ੍ਰਚਾਰ ਕਰਦਾ ਹਾਂ। ਵਾਹਿਗੁਰੂ ਨਾਲ ਮੇਲ ਹੋਣ ਦਾ, ਹਜ਼ੂਰੀ ਦੇ ਪ੍ਰਤੱਖ ਹੋਣ ਦਾ ਤੇ ਬਖਸ਼ਿਸ਼ ਪ੍ਰਾਪਤੀ ਦਾ ਅਕਹਿ ਅਵਸਥਾ ਨੂੰ ਸਾਡੀ ਸਮਝ ਲਈ ਕੈਸਾ ਸਪਸ਼ਟ ਦੱਸਿਆ ਹੈ। ਪਿਤਾ ਨੇ ਕਿਹਾ, ਸ਼ਾਬਾਸ਼ ਸ਼ਾਬਾਸ਼ ਬੇਟਾ ਜੀਓ, ਸ਼ਾਬਾਸ਼। ਸੋ ਸਾਧ ਸੰਗਤ ਜੀ, ਇੰਨਾ ਇਤਿਹਾਸ ਬਾਕੀ ਕੱਲ੍ਹ ਦੇ ਸਮੇਂ ਵਿੱਚ ਆਪਾਂ ਸਰਵਣ ਕਰਾਂਗੇ। ਇਹ ਬੜੀਆਂ ਇਲਾਹੀ ਅਗੰਮੀ ਵਚਨ ਹਨ, ਡੂੰਘੀਆਂ ਬਾਤਾਂ ਹਨ ਜੋ ਭਾਈ ਵੀਰ ਸਿੰਘ ਸਾਹਿਬ ਸਾਨੂੰ ਅਲਪੱਗ ਜੀਵਾਂ ਨੂੰ ਇੱਕ ਕਲਪਨਾ ਦੇ ਜ਼ਰੀਏ ਹੀ ਸਮਝ ਲਈਏ ਤਾਂ ਸਮਝਾਉਣ ਦਾ ਯਤਨ ਕਰ ਰਹੇ ਆ। ਸਮਝੀਏ, ਸਤਿਗੁਰੂ ਮਹਾਰਾਜ ਦੀ ਖੁਸ਼ੀ ਨਾਲ ਸਮਝੀਏ, ਸਤਿਗੁਰਾਂ ਦੀ ਕਿਰਪਾ ਦੇ ਨਾਲ ਸਮਝੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।